ਜੀ ਸਰ, ਪੱਖੋ ਕਲਾਂ ਇੱਕ ਧਮਾਕਾ ਜਿਹੜਾ ਇੱਕ ਘਰ 'ਚ ਹੋਇਆ ਤੇ ਛੱਤਾਂ ਵੀ ਪਾੜੀਆਂ ਤੇ ਇੱਕ ਬੰਦਾ ਵੀ ਜ਼ਖਮੀ ਹੋਇਆ, ਤੇ ਕੀ ਉਹ ਮਾਮਲਾ ਤੇ ਕੀ ਉਹ ਕਿਸ ਤਰ੍ਹਾਂ ਦਾ ਬਲਾਸਟ ਹੋਇਆ ਸਰ?
ਦੇਖੋ, ਸੋਸ਼ਲ ਮੀਡੀਆ ਤੇ ਨਿਊਜ਼ ਚੈਨਲ ਤੇ ਖਬਰ ਚੱਲ ਰਹੀ ਹੈ ਕਿ ਬਰਨਾਲਾ 'ਚ ਇੱਕ ਬੜਾ ਧਮਾਕਾ ਹੋਇਆ ਹੈ। ਮੈਂ ਇਹਦੇ ਰਿਗਾਰਡਿੰਗ ਤੁਹਾਨੂੰ ਕਲੈਰੀਫਾਈ ਕਰਨਾ ਚਾਹੁੰਦਾ ਕਿ ਪਿੰਡ ਪੱਖੋ ਕਲਾਂ 'ਚ ਪਰਸੋਂ ਬੀਤੀ ਰਾਤ ਇੱਕ ਇਨਸੀਡੈਂਟ ਹੋਇਆ ਸੀਗਾ। ਸਾਨੂੰ ਸਰਪੰਚ ਸਾਹਿਬ ਦਾ ਕਾਲ ਆਇਆ ਸੀਗਾ। ਮੈਂ ਮੌਕੇ ਤੇ ਸਾਡੀ ਪੁਲਿਸ ਟੀਮ ਪਹੁੰਚ ਗਈ। ਪਹੁੰਚ ਕੇ ਜਦੋਂ ਪੜਤਾਲ ਕੀਤਾ ਗਿਆ ਤੇ ਫੋਰੈਂਸਿਕ ਟੀਮ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਸੀਗਾ। ਸਾਨੂੰ ਇਹ ਗੱਲ ਕਲੀਅਰ ਹੋਈ ਕਿ ਉੱਥੇ ਸਿਲੰਡਰ ਲੀਕੇਜ ਕਰਕੇ ਇੱਕ ਬਲਾਸਟ ਹੋਇਆ ਸੀਗਾ ਔਰ ਜਿਹੜੀ ਘਰ ਦੀ ਛੱਤ ਸੀਗੀ, ਉਹ ਟਾਇਲ ਤੇ ਬੱਲੀ ਦੇ ਨਾਲ ਬਣੀ ਹੋਈ ਸੀਗੀ। ਉਸ ਧਮਾਕੇ ਦੇ ਨਾਲ ਉਹ ਡੈਮੇਜ ਹੋ ਗਈ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾੜਾ ਮੋਟਾ ਇੰਜਰੀ ਹੋਇਆ ਹੈ ਤੇ ਸਾਡੀ ਫੋਰੈਂਸਿਕ ਟੀਮ ਵੀ ਇਹਨੂੰ ਵੈਰੀਫਾਈ ਕਰ ਰਹੀ ਹੈ। ਸਾਡੀ ਮੁੱਢਲੀ ਤਫਤੀਸ਼ ਸੇ ਤਾਂ ਇਹ ਸਿਲੰਡਰ ਬਲਾਸਟ ਦਾ ਇੰਸੀਡੈਂਟ ਲੱਗ ਰਿਹਾ ਹੈ।
ਸਰ, ਜੇ ਉੱਥੇ ਪਰਿਵਾਰ ਕਹਿੰਦੇ ਸੀ ਸਿਲੰਡਰ ਠੀਕ ਠਾਕ ਬਰਾਮਦ ਕੀਤਾ ਗਿਆ, ਇਨਵੇਟਰ ਵੀ ਠੀਕ ਸੀ।
ਬੇਸਿਕਲੀ ਦੇਖੋ, ਇਹ ਲੀਕੇਜ ਦਾ ਸੀਗਾ। ਜਿਹੜਾ ਇਹ ਹਰਮੈਲ ਸਿੰਘ ਹੈ, ਜਿਨ੍ਹਾਂ ਦੀ ਇਹ ਮਕਾਨ ਸੀਗਾ, ਉਹ ਇਨਵਰਟਰ ਬੈਟਰੀ ਰਿਪੇਅਰਿੰਗ ਦਾ ਕੰਮ ਕਰਦਾ ਸੀਗਾ, तो ਇਸ ਕਰਕੇ ਲੀਕੇਜ ਕਰਕੇ ਉੱਥੇ ਇੱਕ ਛੋਟਾ ਧਮਾਕਾ ਹੋਇਆ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ।
ਤੇ ਜਿਹੜੇ ਜ਼ਖਮੀ ਹੈ ਸਰ, ਉਹ ਕਿਸ ਤਰ੍ਹਾਂ ਦੀ ਹਾਲਤ ਸੀ?
ਦੇਖੋ, ਉਹ ਜਿਹੜਾ ਜ਼ਖਮੀ ਹੈ ਹਰਮੈਲ ਸਿੰਘ, ਉਹ BMC hospital 'ਚ ਐਡਮਿਟ ਹੈ, ਉਹਦਾ ਇਲਾਜ ਚੱਲ ਰਿਹਾ ਹੈ, ਉਹ ਹਾਲੇ ਠੀਕ ਹੈ।
ਠੀਕ ਹੈ।